ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਗੁਰੂ ਨਾਨਕ ਐਗਰੀਕਲਚਰ ਰਿਪੇਅਰਿੰਗ ਵਰਕਸ ਤੇ ਸਪਰੇਅ ਪੰਪਾਂ ਦਾ ਕੰਮ। ਦੇਖੋ ਜੀ, ਇਹ ਪੰਪ ਆਪਾਂ ਨੇ ਪੁਰਾਣੇ ਤਿਆਰ ਕੀਤੇ ਨੇ ਜੀ, ਪੇਂਟ ਵਗੈਰਾ ਕਰਕੇ, ਤੇ ਨਵੇਂ ਵੀ ਦਿਖਾਉਣੇ ਜੀ ਆਪਾਂ ਤੁਹਾਨੂੰ। ਤੇ ਉਧਰ ਵਰਕਸ਼ਾਪ ਦੀ ਲੋਕੇਸ਼ਨ ਦੇਖ ਲਓ ਜੀ ਤੁਸੀਂ। ਕਿਸੇ ਵੀ ਭਰਾ ਨੂੰ ਲੋੜ ਹੋਵੇ ਤਾਂ ਨੰਬਰ ਸਕਰੀਨ ਚੱਲ ਰਿਹਾ ਜੀ, ਕੰਟੈਕਟ ਕਰ ਸਕਦੇ ਹੋ ਤੇ ਆਪਣਾ ਕੰਮ ਕਰਵਾ ਸਕਦੇ ਹੋ। ਗੁਰੂ ਨਾਨਕ ਐਗਰੀ ਰਿਪੇਅਰਿੰਗ Jhaloor. ਇਹ ਪੰਪ ਜੀ ਨਵਾਂ ਤਿਆਰ ਹੋਇਆ ਬਿਲਕੁਲ, ਜੋ ਤੁਸੀਂ ਸਕਰੀਨ ਤੇ ਦੇਖ, ਤੇ ਉਹ ਦੋ ਪੁਰਾਣਿਆਂ ਦੀ ਰਿਪੇਅਰ ਹੋਈ ਹੈ ਜੀ। ਉਧਰ ਖੜੇ ਨੇ ਜੀ ਪੰਪ ਤਿੰਨ। ਨਵੇਂ ਵੀ ਤਿਆਰ ਕਰਵਾ ਸਕਦੇ ਹੋ ਤੇ ਪੁਰਾਣੇ ਦੀ ਵੀ ਰਿਪੇਅਰ ਕਰਵਾ ਸਕਦੇ ਹੋ। ਇਹ ਆਪਣੇ ਫੁੱਲ ਪੰਪ ਤੇ ਫਿਰਕੀ ਲਾਈ ਹੈ ਜੀ ਇਕੱਠਾ ਕਰਨ ਵਾਸਤੇ। ਇਹ ਪੰਪ ਆਪਣੇ ਨਵੇਂ ਤਿਆਰ ਹੋਏ ਨੇ ਜੀ। ਫਿਰ ਸਿੰਘ ਵੀਰਾ ਲੱਗਿਆ ਹੋਇਆ ਜੀ ਪੇਂਟ ਕਰਨ। ਇਹ ਦੋਨੇ ਪੰਪ ਨਵੇਂ ਨੇ ਜੀ। ਇੱਕ ਬਾਖਾ, ਤਿੰਨ ਤਿਆਰ ਹੋ ਗਏ ਨਵੇਂ, ਚੌਥੇ ਦਾ ਕੰਮ ਚੱਲ ਰਿਹਾ ਹੈ ਜੋਰਾਂ ਤੇ। ਤੇ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਤੇ ਨੰਬਰ ਨੋਟ ਵੀ ਕਰ ਲਓ ਜੀ, ਅਠਾਨਵੇਂ ਸੱਤ ਪਚਾਸੀ ਗਿਆਰਾਂ ਛੇ ਬਹੱਤਰ, ਬਾਨਵੇਂ ਇੱਕ ਸਤੱਤਰ ਉਨਤਾਲੀ ਜ਼ੀਰੋ ਚੌਵੀ ਤੇ ਬਾਨਵੇਂ ਪੰਜ ਪੈਂਹਠ ਪਚੱਤਰ ਅੱਠ ਸੌ ਛੱਤੀ। ਤਿੰਨੇ ਨੰਬਰਾਂ ਦੇ ਵਿੱਚੋਂ ਕਿਸੇ ਵੀ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਸੋ ਬਾਕੀ ਨੰਬਰ ਸਕਰੀਨ ਤੇ ਵੀ ਚੱਲ ਰਹੇ ਨੇ ਜੀ। ਕਿਸੇ ਵੀ ਵੀਰ ਭਰਾ ਨੇ ਸਪਰੇਅ ਪੰਪ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਨਵਾਂ ਤਿਆਰ ਕਰਵਾਉਣਾ ਹੈ ਜਾਂ ਰਿਪੇਅਰ ਕਰਵਾਉਣੀ ਹੈ, ਹਰ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਜੀ। ਤੇ ਖੇਤੀਬਾੜੀ ਨਾਲ ਸੰਬੰਧਿਤ ਸਾਰੇ ਸੰਦ, ਜਿਵੇਂ ਕਿ ਹਲ, ਤਵੀਆਂ, ਸੁਹਾਗਾ, ਟਰੈਕਟਰਾਂ ਦਾ ਦੀ ਤੇ ਟਰਾਲੀਆਂ, ਜੋ ਵੀ ਰਿਪੇਅਰਿੰਗ ਦਾ ਕੰਮ ਆਉਂਦਾ ਆਪਣਾ ਖੇਤੀਬਾੜੀ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਜੀ। ਇਹ ਪੁਰਾਣੇ ਪੰਪ ਦੀ ਰਿਪੇਅਰ ਚੱਲ ਰਹੀ ਹੈ ਤੇ ਇੱਧਰ ਨਵੇਂ ਤਿਆਰ ਹੋ ਰਹੇ ਨੇ ਜੀ। ਉਹ ਡੱਬਿਆਂ ਦੇ ਵਿੱਚ ਸਾਹਮਣੇ ਦੋ ਪੰਪ ਨਵੇਂ ਪਏ ਨੇ ਜੀ, ਪੈਪ ਪਏ ਨੇ।
ਸੋ ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦਾ ਜੀ। ਇਹ ਹੈ ਜੀ ਸਾਡਾ ਪੇਂਟਰ ਸਾਹਿਬ ਬਲਵੀਰ ਸਿੰਘ ਵੀਰਾ ਮੂਨਕ ਤੋਂ। ਸੋ ਆਪਣਾ ਕੰਮ ਜਿੰਨਾ ਵੀ ਕਰਦਾ ਪੇਂਟ ਦਾ, ਇਹੀ ਕਰਦਾ, ਕੰਮ ਬਹੁਤ ਵਧੀਆ। ਕਿਸੇ ਵੀਰ ਨੇ ਕਿਸੇ ਵੀ ਸੰਦ ਪੇਂਟ ਕਰਾਉਣਾ ਹੋਵੇ ਤਾਂ ਇਹਦਾ ਨੰਬਰ ਕਮੈਂਟ ਬਾਕਸ 'ਚ ਮੈਂਸ਼ਨ ਕਰ ਦਾਂਗੇ ਜੀ, ਤੇ ਫੋਨ ਕਰਕੇ ਤੁਸੀਂ ਆਪਣਾ ਕੰਮ ਕਰਵਾ ਸਕਦੇ ਹੋ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਕਿਸੇ ਵੀ ਲੋੜਵੰਦ ਵੀਰ ਭਰਾ ਨੂੰ ਕਿਸੇ ਕੰਮ ਦੀ ਲੋੜ ਹੋਵੇ ਤਾਂ ਉਹ ਕਰਵਾ ਸਕਦਾ, ਵਧੀਆ ਫੁੱਲ ਵਧੀਆ ਕੁਆਲਿਟੀ ਦੇ ਵਿੱਚ ਕੰਮ ਕਰਾ ਸਕਦਾ ਜੀ। ਐਡਰੈਸ ਨੋਟ ਕਰ ਲਓ ਜੀ, ਲਹਿਰਾ ਗਾਗਾ ਤੋਂ ਪਾਤੜਾਂ ਰੋਡ ਤੇ ਪਿੰਡ Jhaloor, ਬੱਸ ਸਟੈਂਡ ਦੇ ਬਿਲਕੁਲ ਨੇੜੇ, ਗੁਰੂ ਨਾਨਕ ਰਿਪੇਅਰਿੰਗ ਵਰਕਸ Jhaloor. ਸੋ ਜਦੋਂ ਪਿੰਡ 'ਚ ਵੜੋਗੇ ਤਾਂ ਫਿਰਨੀ ਤੇ ਪਹਿਲਾਂ ਵਰਕਸ਼ਾਪ ਹੀ ਆਉਂਦੀ ਹੈ ਜੀ। ਕਿਸੇ ਵੀ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਤੇ ਖੇਤੀਬਾੜੀ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਸਮਾਨ ਤਿਆਰ ਕੀਤਾ ਜਾਂਦਾ, ਨਵਾਂ ਵੀ ਤਿਆਰ ਕੀਤਾ ਜਾਂਦਾ ਤੇ ਰਿਪੇਅਰ ਵੀ ਕੀਤੀ ਜਾਂਦੀ ਹੈ ਜੀ। ਇਹ ਨੰਬਰ ਆ ਗਏ ਜੀ, ਨੰਬਰ ਨੋਟ ਕਰ ਸਕਦੇ ਹੋ, ਅਠਾਨਵੇਂ ਸੱਤ ਪਚਾਸੀ ਗਿਆਰਾਂ ਇੱਕ ਸੌ ਬਹੱਤਰ। ਤੇ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਨੰਬਰ ਤੇ ਚੱਲ ਰਹੇ ਹਨ ਜੀ। ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਲੈ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।